ਆ ਬਾਈ ਭੈਣਾਂ ਵਾਸਤੇ 1000 ਦੇ ਤਿੰਨ ਨਾਈਟ ਸੂਟ, ਜਿਹੜਾ ਬਾਜ਼ਾਰ ਚੋਂ ਤੁਹਾਨੂੰ 1100-1200 ਦਾ ਇੱਕ ਮਿਲਦਾ ਬਈ। 1000 ਦੀਆਂ ਤਿੰਨ ਜੀਨਾਂ।
ਆ ਚੱਕ ਲਓ, ਜਿਹੜੀ ਮਰਜ਼ੀ ਲੋਅਰ ਚੱਕ ਲਓ, 1000 ਦੀਆਂ 6 ਦੇ ਰਹੇ।
1000 ਦੀਆਂ 6 ਟੀ-ਸ਼ਰਟਾਂ ਬੱਚਿਆਂ ਵਾਸਤੇ। ਬਾਈ ਅੱਜ ਜਿਹੜੀ ਦੁਕਾਨ ਤੇ ਆਇਆ ਨਾ, 1000 ਦਾ ਸਮਾਨ ਇੰਨਾ ਮਿਲ ਜੂ, ਮੁੜ ਕੇ ਤੁਹਾਨੂੰ ਹੋਰ ਦੁਕਾਨ ਤੇ ਜਾਣ ਦੀ ਲੋੜ ਹੀ ਨਹੀਂ। ਇੱਧਰ ਆ ਗਿਆ ਬੱਸ ਸਟੈਂਡ ਤੇ ਇੱਧਰ ਆ ਗਈ ਰੇਲਵੇ ਚੌਕੀ ਤੇ ਆ ਆ ਗਿਆ ਬਾਲਾ ਜੀ ਗਾਰਮੈਂਟ, ਰਾਮਪੁਰਾ ਫੂਲ ਸ਼ਹਿਰ 'ਚ ਖੜੇ ਆਂਗੇ। ਆਜੋ ਤੁਹਾਨੂੰ ਦਿਖਾਈਏ ਅੰਦਰ ਕੁਆਲਿਟੀ ਤੇ ਕੱਪੜਾ ਕਿੰਨਾ ਸਸਤਾ। ਇਹ ਤਾਂ ਲੁੱਟੀ ਬਹੁਤ ਹੋਈ ਜਾਂਦੀ ਹੈਗੀ। ਇਹ ਤਾਂ ਲੁਧਿਆਣੇ ਤੋਂ ਥੱਲੇ ਰੇਟ ਨੇ ਬਾਈ ਹੋਰਾਂ ਦੇ, ਇੰਨੇ ਸਸਤਾ ਤੁਹਾਨੂੰ ਲੁਧਿਆਣੇ ਵੀ ਨਹੀਂ ਮਿਲਣਾ। ਬਾਈ ਕੀ ਹਾਲ ਨੇ ਜੀ?
ਬਹੁਤ ਵਧੀਆ ਬਾਈ।
ਦਿਖਾਈਏ ਕਿਹੜੀਆਂ 1000 ਦੀਆਂ ਤਿੰਨ ਲੋਅਰਾਂ ਨੇ।
ਲੈ ਬਾਈ, ਆ ਚੱਕ ਲਓ, ਜਿੱਪ ਵਾਲੀਆਂ ਟੀ-ਸ਼ਰਟਾਂ ਆ ਗਈਆਂ 1000 ਰੁਪਏ ਦੀਆਂ 6।
1000 ਦੀਆਂ 6।
1000 ਦੀਆਂ 6, ਅੱਜ ਕੱਲ ਟ੍ਰੈਂਡਿੰਗ ਆਈਟਮ ਹੈ ਪੂਰੀ ਬਾਈ।
ਜੇ 1000 ਦੀਆਂ ਤਿੰਨ ਟੀ-ਸ਼ਰਟਾਂ ਲੈਣੀਆਂ ਹੋਣ ਕਿਸੇ ਨੇ, ਤਿੰਨ ਨਾਲ ਲੋਅਰਾਂ ਲਾਉਣੀ ਹੁਣ?
ਤਿੰਨ ਟੀ-ਸ਼ਰਟਾਂ ਤਿੰਨ ਦੇ ਦਾਂਗੇ ਬਾਈ, ਤੇ ਦੇ ਦਾਂਗੇ।
ਬਾਈ ਆਹ ਤਿੰਨ ਟੀ-ਸ਼ਰਟਾਂ, ਤਿੰਨ ਲੋਅਰਾਂ ਹੀ ਫੜਾ।
ਆ ਲੋ ਚੱਕੀ, ਲੋਅਰਾਂ ਦਿਖਾਈ ਕਰਾਂ ਵੀਰੇ।
ਤਿੰਨ ਲੋਅਰਾਂ ਬਾਈ ਸਿਰਫ
ਆ ਲੋ ਜੀ, ਚੱਕੀ ਚੱਲੋ, 1000 ਰੁਪਏ ਦੇ ਵਿੱਚ 6 ਪੀਸਾਂ ਦਾ ਮੇਲਾ ਲੱਗਾ।
ਬਾਈ ਤਿੰਨ ਟੀ-ਸ਼ਰਟਾਂ, ਤਿੰਨ ਲੋਅਰਾਂ ਸਿਰਫ 1000 ਰੁਪਏ ਦੀਆਂ।
6 ਵਾਲੀਆਂ ਲੋਅਰਾਂ ਚੱਕ ਕੇ ਲਈ ਮੁੰਡੇ।
ਆਹ ਲੋਅਰਾਂ ਨੇ ਬਾਈ।
ਇਹ 1500 ਦੀਆਂ ਤਿੰਨ ਆ ਬਾਈ, 1000 ਦੇ 6 ਵਾਲੀਆਂ ਦਿਖਾਉਣਾ ਤੁਹਾਨੂੰ ਇੱਕ ਮਿੰਟ।
ਅੱਛਾ,
ਤੇ ਉਸ ਤੋਂ ਬਾਅਦ ਤੁਹਾਡੇ ਕੋਲ ਆ ਗਿਆ ਸ਼ਰਟਾਂ ਦਾ ਸਟਾਕ ਬਾਈ। ਆ ਲੋ, ਆ ਲੋ ਜੀ, ਆ ਆ ਗਈਆਂ 1000 ਦੀਆਂ 6 ਲੋਅਰਾਂ ਬਾਈ, ਚੱਕ ਲਓ।
ਆਹ ਸ਼ਰਟਾਂ ਆਈਆਂ ਬਾਈ 1000 ਦੀਆਂ 6 ਲੋਅਰਾਂ ਬਾਈ, ਚਾਹੇ ਤਿੰਨ ਟੀ-ਸ਼ਰਟਾਂ ਲੈ ਲਓ, ਤਿੰਨ ਲੋਅਰਾਂ ਲੈ ਲਓ ਨਾ।
ਕੈਪਰੀਆਂ ਵੀ ਚੱਕ ਕੇ ਲਾ। ਆ ਲੋ ਯਾਰ, ਟੀ-ਸ਼ਰਟਾਂ ਦੇ ਡਿਜ਼ਾਈਨ ਬਹੁਤ ਮਿਲਣਗੇ, ਇੱਕ ਤੋਂ ਇੱਕ ਵੈਰਾਈਟੀ ਮਿਲੂਗੀ।
ਤੇ
ਆ ਲੋ, ਹਾਫ ਬਾਜੂ ਦੇ ਵਿੱਚ ਲੈ ਲਓ, ਫੁੱਲ ਬਾਜੂ ਦੇ ਵਿੱਚ ਲੈ ਲਓ, ਘੈਂਟ ਵੈਰਾਈਟੀ ਆ ਬਾਈ ਪੂਰੀ।
ਆਹ ਕਰ ਲਓ ਚੈੱਕ ਬਾਈ ਜੀ।
ਤੇ ਆਹ ਸ਼ਰਟਾਂ ਆ ਗਈਆਂ ਬਾਈ, ਆ ਚੱਕੋ ਜੀ, 1000 ਦੀਆਂ ਤਿੰਨ ਸ਼ਰਟਾਂ ਹੀ।
ਤੇ ਆਹ ਸ਼ਰਟਾਂ ਕਿਆ ਆ ਗਈਆਂ ਬਾਈ 1000 ਦੀਆਂ?
ਆ ਲੋ, ਰੰਗ ਮੈਚਿੰਗ ਦੇਖੋ।
ਆਹ ਲਓ ਜੀ, ਜਿਹੜੀਆਂ US polo ਦੀਆਂ 1000 ਦੀਆਂ ਤਿੰਨ ਸ਼ਰਟਾਂ ਬਾਈ।
ਆ ਲੋ ਜੀ, ਵੀਡੀਓ ਨੂੰ ਸ਼ੇਅਰ ਕਰੀ ਚੱਲੋ।
ਵੀਡੀਓ ਨੂੰ ਸ਼ੇਅਰ ਕਰਨ ਵਾਲਿਆਂ ਨੂੰ ਕੀ ਆ,
ਸ਼ੇਅਰ ਕਰਨ ਵਾਲਿਆਂ ਨੂੰ ਇੱਕ ਟੀ-ਸ਼ਰਟ ਫ੍ਰੀ ਮਿਲੂਗੀ 2000 ਰੁਪਏ ਦੀ ਸ਼ਾਪਿੰਗ ਤੇ ਬਾਈ।
2000 ਦੀ ਸ਼ਾਪਿੰਗ ਕਰੋਗੇ ਇੱਕ ਟੀ-ਸ਼ਰਟ ਫ੍ਰੀ ਨਾਲ। ਤੇ ਆਹ ਆ ਗਿਆ ਜੀਨ ਦੀਆਂ ਪੈਂਟਾਂ ਬਈ।
ਹਾਂਜੀ, ਬਾਕੀ ਜੇ
ਜੀਨ ਦੀ ਪੈਂਟ ਜਿਹੜੀ ਬਾਜ਼ਾਰ 'ਚ ਤੁਹਾਨੂੰ 1000, 1500, 2000 ਦੀ ਮਿਲਦੀ ਆ, ਪਤਾ ਕਿੰਨੇ ਦੀ ਆ? ਕਿੰਨੇ ਦੀ ਆ ਬਈ?
1500 ਦੀਆਂ ਤਿੰਨ ਬਾਈ,
1500 ਦੀਆਂ ਤਿੰਨ ਬਈ, ਸਿਰਫ 500 ਰੁਪਏ ਦੀ ਜੀਨ ਦੀ ਪੈਂਟ। ਚੈੱਕ ਕਰ ਲਓ।
ਨਾਲ ਆ ਕੈਪਰੀ ਫ੍ਰੀ ਬਾਈ, ਚੱਕੋ ਲੁੱਟ ਲਓ ਨੇ ਕੈਪਰੀ ਫ੍ਰੀ, ਨਾਲ ਫ੍ਰੀ ਕੈਪਰੀ।
ਕੈਪਰੀ 1500 ਨੂੰ ਕੈਪਰੀ ਫ੍ਰੀ। ਆਹ ਚੱਕੋ ਬਈ
ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਆ ਕੇ ਸਕਰੀਨਸ਼ਾਟ ਮਾਰੀ ਚੱਲੋ, ਦਿਖਾਈ ਚੱਲੋ। ਤੇ ਨਾਲ ਜੇ ਊਂ ਕੱਲੀਆਂ ਕੈਪਰੀਆਂ ਵੈਸੇ ਲੈਣੀਆਂ, ਝੋਨਾ ਸਪੈਸ਼ਲਿਸਟ ਕੈਪਰੀਆਂ 1000 ਦੀਆਂ 6।
1000 ਦੀਆਂ 6 ਕੈਪਰੀਆਂ ਬਈ। ਆ ਜੋ ਕਰਾਂ ਇੱਧਰ ਹੋਰ ਵੀ ਉੱਪਰ ਵੀ ਬਹੁਤ ਵੱਡਾ ਕੰਮ ਆ।
ਆ ਫੁੱਲ ਬਾਜੂ ਟੀ-ਸ਼ਰਟਾਂ ਬਾਈ, ਚੱਕੋ ਜੀ, 1000 ਦੀਆਂ 6।
ਫੁੱਲ ਬਾਜੂ ਟੀ-ਸ਼ਰਟ 1000 ਦੀਆਂ 6 ਬਈ।
ਆ ਵਧੀਆ ਲੋਅਰਾਂ ਚੱਕੀ, ਵਧੀਆ ਲੋਅਰਾਂ। ਆ ਲੋ ਜੀ, ਆ ਵਧੀਆ ਲੋਅਰਾਂ ਦਿਖਾਉਂਦੇ ਆ ਤੁਹਾਨੂੰ ਕੀ ਕਿਸੇ ਨੇ ਬਾਹਰ ਇੰਨਾ ਬਾਈ ਮਾਲ ਬਹੁਤ ਇਕੱਠਾ ਚੱਕੀ ਦਾ ਗਾ, ਜਮਾਂ ਨੋ ਪ੍ਰੋਫਿਟ ਤੇ ਨੋ ਲੋਸ ਤੇ ਵੇਚੀ ਦੇ।
ਤੁਸੀਂ ਬਈ ਇੰਨਾ ਆਫਰ ਕਿਵੇਂ ਲਾਤੇ?
ਆ ਦੇਖੋ ਜੀ, ਬਾਹਰ ਜੇ ਕਿਸੇ ਨੇ ਕੈਨੇਡਾ ਜਾਣਾ, ਸ਼ਿਮਲੇ ਜਾਣਾ, ਲੋਅਰਾਂ ਦੇਖੋ ਕਿੰਨੀਆਂ ਘੈਂਟ ਆ ਬਾਈ।
ਵਧੀਆ ਮੋਟੇ ਸਟਾਫ ਚ ਲੋਅਰਾਂ ਦੇਖ ਲਓ ਬਈ।
ਜਿਹੜੀਆਂ ਇੱਕ ਲੋਅਰ ਮਿਲਦੀ ਹੈ 1500 ਦੀ, ਤਿੰਨ ਪੀਸ 1500 ਦੇ ਰਹੇ ਆ ਬਾਈ।
ਆਹ ਲੋਅਰਾਂ ਬਈ ਤਿੰਨ ਪੀਸ ਸਿਰਫ 1500 ਰੁਪਏ ਦੇ, ਜਿਹੜੀ ਬਾਜ਼ਾਰ ਚੋਂ ਆਪਾਂ ਨੂੰ 1000, 1200, 1500 ਦੀ ਇੱਕ ਮਿਲਦੀ ਹੈਗੀ।
ਹਾਂਜੀ ਹਾਂਜੀ, ਆਹ ਦੇਖੋ ਵੈਰਾਈਟੀ ਬਹੁਤ ਆ, ਬਾਕੀ ਸਰਦੀਆਂ ਵਾਲੇ ਕੱਪੜੇ ਵੀ ਆ, ਗਰਮੀ ਵਾਲੇ ਕੱਪੜੇ ਵੀ ਆ, ਹਰ ਤਰ੍ਹਾਂ ਦੇ।
ਵੈਰਾਈਟੀ ਦਾ ਬਈ ਤਿੰਨ ਟਰੱਕ ਭਰ ਕੇ ਇਕੱਠੇ ਲਹਾਏ ਹੋਏ ਨੇ ਬਾਈ ਉਹਨਾਂ ਨੇ।
ਆਇਓ ਜੀ ਆਇਓ।
ਇੱਧਰ ਆ ਜਾ ਕੇ ਬਾਈ, ਜੀਨ ਦੀਆਂ ਪੈਂਟਾਂ ਆ ਪਈਆਂ, ਵੈਰਾਈਟੀ ਸਾਰੀ ਹੈ ਬਈ।
ਹਾਂਜੀ ਹਾਂਜੀ, ਸਾਰੀ ਵੈਰਾਈਟੀ ਪਈ ਹੈ ਜੀ।
ਆਹ ਪਈਆਂ ਨੇ ਬਈ 1000 ਦੀਆਂ ਤਿੰਨ ਜੀਨਾਂ,
ਆ ਚੱਕ ਲਓ, ਜਿਹੜੀ ਮਰਜ਼ੀ ਲੋਅਰ ਚੱਕ ਲਓ, 1000 ਦੀਆਂ 6 ਦੇ ਰਹੇ ਆ ਬਾਈ। ਆ ਚੱਕ ਲਓ, ਢੇਰ ਲੱਗੇ ਪਿਆ ਵੀਰੇ।
ਆ 1000 ਦੀਆਂ 6 ਲੋਅਰਾਂ ਬਈ।
ਆ ਟੀ-ਸ਼ਰਟਾਂ ਦੇ ਮਾਰਦੇ ਬਾਈ, ਇਹ ਵੀ 1000 ਦੀਆਂ 6 ਹੀ ਆ। ਵੀਡੀਓ ਨੂੰ ਸ਼ੇਅਰ ਕਰੀ ਚੱਲੋ ਦੱਬ ਕੇ ਕਰਾਂ, ਸ਼ੇਅਰ ਕਰਨ ਵਾਲਿਆਂ ਨੂੰ ਪੂਰੇ ਤਗੜੇ ਆਫਰ ਮਿਲਦੇ ਆ।
ਇੱਕ ਵਾਰ ਐਡਰੈਸ ਦੱਸ ਦੇ ਬਈ ਦੁਬਾਰਾ,
ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਵੀਰੇ, ਨਜ਼ਦੀਕ ਰੇਲਵੇ ਚੌਂਕੀ, ਮੋਬਾਈਲ ਨੰਬਰ 7249780000 ਜੀ। ਵੀਡੀਓ ਨੂੰ ਸ਼ੇਅਰ ਕਰਨ ਵਾਲਿਆਂ ਨੂੰ ਇੱਕ ਟੀ-ਸ਼ਰਟ ਫ੍ਰੀ ਤੇ ਗੰਨੇ ਦਾ ਜੂਸ ਵੀ ਜਮਾਂ ਨਾਲ ਫ੍ਰੀ ਕੀਤਾ ਹੋਇਆ ਬਾਈ, ਜਿਹੜਾ ਦੁਕਾਨ ਤੇ ਆਊਗਾ।
ਜਿਹੜਾ ਦੁਕਾਨ ਤੇ ਆਊਗਾ। ਆ ਆਨਲਾਈਨ ਕੱਪੜਾ ਮੰਗਵਾ ਸਕਦੇ ਆ?
ਆਨਲਾਈਨ ਕੱਪੜਾ ਮੰਗਾ ਸਕਦਾ ਵੀਰੇ, ਪੈਸੇ ਗੂਗਲ ਪੇ ਕਰੋ, ਫੋਨ ਪੇ ਕਰੋ ਤੇ ਘਰੇ ਭੇਜਾਂਗੇ ਵੀਰੇ। ਆ ਦੇਖੋ ਟੀ-ਸ਼ਰਟ, ਹਾਂ ਨਾਲ ਨਾਲ ਦੀ ਨਾਲ ਇੰਸਟਾਗ੍ਰਾਮ ਨੂੰ ਫੋਲੋ ਕਰੋ ਸਾਡੇ ਨੂੰ।
ਫੋਟੋ ਵਗੈਰਾ ਤੁਸੀਂ ਉਹਦੀ WhatsApp ਭੇਜ ਦੋਗੇ। ਤੇ ਇੰਸਟਾਗ੍ਰਾਮ ਦੀ ਆਈਡੀ ਦੱਸੋ ਕੀ ਨਾਮ ਤੇ ਆ,
ਇੰਸਟਾਗ੍ਰਾਮ ਦੀ ਵੀਰੇ ਸ਼੍ਰੀ ਬਾਲਾ ਜੀ ਗਾਰਮੈਂਟ ਦੇ ਨਾਂ ਤੇ ਆਈਡੀ ਉੱਪਰ ਛੱਡ ਦਾਂਗੇ ਆਪਾਂ ਆਈਡੀ ਤੇ। ਹਾਂਜੀ ਹਾਂਜੀ, ਆਹ ਦੇਖੋ ਡਿਜ਼ਾਈਨ ਦੇਖੋ ਟੀ-ਸ਼ਰਟਾਂ ਦੇ ਕਿੰਨੇ ਘੈਂਟ ਦੇ।
ਉੱਪਰ ਸਕਰੀਨਸ਼ਾਟ ਹੀ ਪਾਇਆ। ਇਹਦੇ ਕੱਪੜੇ ਵਗੈਰਾ ਬਾਈ ਉਰੀ ਪਾਉਂਦੇ ਰਹਿੰਦੇ ਨੇ। ਆਹ ਟੀ-ਸ਼ਰਟ ਦੇਖੋ ਕਿੰਨਾ ਪਿਆਰਾ ਕਲਰ ਆ ਬਾਈ,
ਆ ਲਓ ਜੀ, ਜੈਂਟਲੀ ਸ਼ੇਡ ਹੋਣਗੇ ਵੀਰੇ ਸਾਰੇ ਦੇਖੋ।
ਆਹ ਟੀ-ਸ਼ਰਟ ਅੱਜ ਕੱਲ ਪੂਰੀ ਚੱਲ ਰਹੀ ਹੈ ਟ੍ਰੈਂਡਿੰਗ ਦੇ ਵਿੱਚ, ਜਿੱਪ ਵਾਲੀ ਟੀ-ਸ਼ਰਟ ਚੱਲ ਰਹੀ ਹੈ ਸਟ੍ਰੈਚੇਬਲ।
ਉਹ ਘੈਂਟ ਆ ਬਾਈ ਕੱਪੜੇ ਵਧੀਆ।
ਬਾਕੀ ਸਰਦੀਆਂ ਦੇ ਕੱਪੜੇ ਵੀ ਹੈ, ਬੱਚਿਆਂ ਦੀਆਂ ਲੋਅਰਾਂ ਟੀ-ਸ਼ਰਟਾਂ, ਭੈਣਾਂ ਵਾਸਤੇ ਨਾਈਟ ਸੂਟ ਵੀ ਹੈ ਜੀ, ਉਹ ਉੱਪਰ ਦਿਖਾ ਦੇਣੇ ਤੁਹਾਨੂੰ, ਵੈਰਾਈਟੀ ਬਹੁਤ ਹੈ ਜੀ।
ਆ ਜਾਓ ਉੱਪਰ ਆ ਜਾਓ ਬਾਈ। ਆ ਬਾਈ ਭੈਣਾਂ ਵਾਸਤੇ 1000 ਦੇ ਤਿੰਨ ਨਾਈਟ ਸੂਟ, ਜਿਹੜਾ ਬਾਜ਼ਾਰ ਚੋਂ ਤੁਹਾਨੂੰ 1100-1200 ਦਾ ਇੱਕ ਮਿਲਦਾ, ਬਾਈ ਹੋਰਾਂ ਨੇ 1000 ਦੇ ਤਿੰਨ ਕਰਤੇ। ਤੇ ਬੱਚਿਆਂ ਵਾਸਤੇ ਕੀ ਆ ਬਾਈ?
ਬੱਚਿਆਂ ਵਾਸਤੇ ਬਾਈ ਆ ਟੀ-ਸ਼ਰਟਾਂ ਨੇ 1000 ਦੀਆਂ 6 ਆ ਲਓ।
1000 ਦੀਆਂ 6 ਟੀ-ਸ਼ਰਟਾਂ ਹੈ ਬਾਈ।
ਹਾਂਜੀ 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 6 ਆ ਲਓ ਜੀ।
ਇਹ ਕਿੰਨੇ ਦੀ ਪੈਗੀ? ਆ ਦੇਖ ਲਓ, ਚੈੱਕ ਕਰ ਲਓ ਬਾਈ, 1000 ਦੀਆਂ 6 ਟੀ-ਸ਼ਰਟਾਂ ਬੱਚਿਆਂ ਵਾਸਤੇ।
ਲੋਅਰਾਂ ਵੀ ਐਂ ਹੈ ਵੀਰੇ ਨਾਲ।
ਆ ਨਾਲ ਲੋਅਰਾਂ ਸਿਰਫ ਰਾਮਪੁਰਾ ਫੂਲ ਤੋਂ ਮਿਲਦੀਆਂ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਇਹ ਨੰਬਰ ਤੇ ਫੋਨ ਕਰਕੇ ਆ ਸਕਦੇ ਹੋ, ਘਰੇ ਬੈਠੇ ਵੀ ਮੰਗਵਾ ਸਕਦੇ ਹੋ।
ਆ ਟਰੈਕ ਸੂਟ ਆ ਬਾਈ 2000 ਦੇ ਤਿੰਨ ਸੈੱਟ।
ਆ ਟਰੈਕ ਸੂਟ ਆ ਗਿਆ ਬੱਚਿਆਂ ਵਾਸਤੇ ਬਾਈ 2000 ਦੇ ਤਿੰਨ,
ਇਹ ਜੈਂਟਸ ਟਰੈਕ ਸੂਟ ਆ ਬਾਈ, ਜੈਂਟਸ ਬੱਚਿਆਂ ਦੇ ਮਿਲ ਜਾਣਗੇ ਸਾਰੇ, ਮਿਲ ਜਾਣ, ਲੇਡੀਜ਼ ਬੱਚੇ ਸਾਰੇ ਮਿਲਣਗੇ।
ਬੱਚਿਆਂ ਦੇ ਮਿਲ ਜਾਣਗੇ। ਅੱਛਾ,
ਦੇਖੋ ਵੈਰਾਈਟੀ ਦੇਖੋ ਕਿੰਨੀ ਹੈ। ਹੇਮਕੁੰਟ ਸਾਹਿਬ ਦੀ ਯਾਤਰਾ ਚੱਲੀ ਹੋਈ ਹੈ ਬਾਈ, ਉਹਦੇ ਵਾਸਤੇ ਸਪੈਸ਼ਲ ਡਿਸਕਾਊਂਟ ਆ ਜਿਹੜੇ ਬਾਈ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ।
ਇਹ ਕਿੰਨੇ ਦਾ ਬਾਈ? ਇਹ ਵੀ ਜੇ ਇੱਕ ਲੈਣਾ ਹੋਵੇ ਕਿਸੇ ਨੇ,
2000 ਦੇ ਤਿੰਨ ਸੈੱਟ ਦਵਾਂਗੇ ਵੀਰੇ, ਤਿੰਨ ਸੈੱਟ। ਇੱਕ ਲੈਣਾ ਇੱਕ ਦੇ ਦਾਂਗੇ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਆਹ ਲਓ ਜੀ, ਇੱਕ ਕਿੰਨੇ ਦਾ? 700 ਦਾ ਪੈ ਜਾਊਗਾ।
ਹਾਂਜੀ ਹਾਂਜੀ, ਇੰਨੇ ਦੀ ਪਊ ਬਾਈ।
700 ਰੁਪਏ ਦਾ ਟਰੈਕ ਸੂਟ ਬਾਈ, 700 ਦੀ ਇਕੱਲੀ ਲੋਅਰ ਨਹੀਂ ਮਿਲਦੀ।
ਆ ਲਓ ਜੀ, ਵਧੀਆ ਜਾਕਟਾਂ ਬਾਈ ਘੈਂਟ ਬਾਹਰ ਜਾਣ ਵਾਸਤੇ, ਮਾਈਨਸ ਡਿਗਰੀ ਚ ਪਾਉਣ ਵਾਲੀਆਂ 2500 ਦੀਆਂ ਤਿੰਨ ਬਾਈ।
ਆਹ ਦਿੰਦੇ ਨੇ ਬਾਈ ਸਰਦੀਆਂ ਵਾਸਤੇ ਬਈ। ਆਹ ਵੇਖ ਲਓ,
ਜੇ ਕਿਸੇ ਨੇ ਬਾਹਰ ਦੀ ਸ਼ਾਪਿੰਗ ਕਰਨੀ ਹੋਵੇ ਨਾ, 50,000 ਵਾਲੀ ਸ਼ਾਪਿੰਗ 15,000 ਚ ਕਰਾ ਦਿੰਦੇ ਬਾਈ ਆਪਾਂ।
2500 ਦੇ ਤਿੰਨ ਜਾਕਟਾਂ।
ਜਿਹੜੇ ਬਾਜ਼ਾਰ ਚ 50,000 ਦੇ ਕੱਪੜੇ ਮਿਲਦੇ ਆ, 15,000 ਚ ਦੇ ਦਿੰਦੇ। ਤੇ
ਆਹ ਚੱਕੋ ਬਾਈ, ਆ ਜਾਓ ਰਾਮਪੁਰਾ ਫੂਲ ਸ਼ਹਿਰ 'ਚ। ਤੇ ਹੋਰ ਕੀ ਕੀ ਆ ਬਾਈ ਇਹਨਾਂ ਤੋਂ ਇਲਾਵਾ?
ਹੋਰ ਬਾਈ ਕੋਟੀਆਂ ਨੇ, ਜਾਕਟਾਂ ਨੇ, ਹਾਫ ਬਾਜੂ ਜਾਕਟਾਂ ਨੇ, ਬਹੁਤ ਘੈਂਟ ਘੈਂਟ ਵੈਰਾਈਟੀ ਪਈ ਆ ਵੀਰੇ। 1500 ਰੁਪਏ ਦੀਆਂ ਤਿੰਨ ਕੋਟੀਆਂ ਦੇਖੋ ਪੂਰੀ।
ਆਹ ਕੋਟੀਆਂ ਬਾਈ 1500 ਰੁਪਏ ਦੀਆਂ ਤਿੰਨ, ਸਿਰਫ 1500 ਦੀਆਂ।
ਆ ਲਓ, ਜਿੱਪ ਵਾਲੀਆਂ ਮਿਲ ਜਾਣਗੀਆਂ, ਵੈਰਾਈਟੀ ਇੱਕ ਤੋਂ ਇੱਕ ਵੈਰਾਈਟੀ ਮਿਲੂਗੀ ਵੀਰੇ, ਪੂਰਾ ਫਰੈਸ਼ ਸਟਾਕ ਮਿਲੂਗਾ, ਕੋਈ ਐ ਨਹੀਂ ਵੀ ਪੁਰਾਣਾ ਮਾਲ ਹੋਊਗਾ ਐਕਸਪੋਰਟ, ਜਮਾ ਨਵਾਂ, ਪਹਿਲੀ ਵਾਰੀ ਤੁਸੀਂ ਪਾਓਗੇ ਬਾਈ ਜਿੰਨਾ ਮਾਲ ਪਿਆ ਆਪਣੇ ਕੋਲੇ।
ਆਹ ਵੇਖ, ਹਾਂ ਬਾਈ, ਉਹ ਐਕਸਪੋਰਟ ਦਾ ਮਾਲ ਨਹੀਂ ਹੈਗਾ ਇਹ, ਇਹ ਫਰੈਸ਼ ਆ ਸਾਰਾ।
ਤੇ ਆਹ ਸ਼ਰਟਾਂ ਦਾ ਸਟਾਕ ਹੈਗਾ ਬਾਈ, ਆ ਲਓ ਚੱਕ ਲਓ। ਜੇ ਕੋਈ 1000 ਦੀਆਂ ਤਿੰਨ ਵੱਡੇ ਸਾਈਜ਼ ਮਿਲ ਜਾਣਗੇ ਵੀਰੇ, 5XL ਤੱਕ, ਜੇ ਕੋਈ ਭਾਰੀ ਬੰਦੇ ਹੈਗੇ ਨਾ 5XL ਕੱਢੀ।
ਸ਼ਰਟਾਂ ਕਿੰਨੀਆਂ ਨੇ 1000 ਦੀਆਂ? 1000 ਦੀਆਂ ਤਿੰਨ ਬਾਈ, ਸਿਰਫ ਐ ਮੰਨੋ ਵੀ 350 ਰੁਪਏ ਦੀ ਪੈਗੀ।
ਜੇ ਕੋਈ ਵੱਡੇ ਸਾਈਜ਼ ਲੈਣਾ ਚਾਹੁੰਦਾ ਬੰਦਾ, ਕੁਆਂਟਲ ਪਲੱਸ ਵਾਲਾ ਬੰਦਾ ਲੈਣਾ ਚਾਹੁੰਦਾ, ਉਹ ਵੀ ਸਾਈਜ਼ ਆਪਣੇ ਕੋਲੇ ਹਾਜ਼ਰ ਪਏ।
ਨਾਲੇ ਕੱਪੜਾ ਸੂਤੀ ਆ ਬਾਈ, ਪਿਓਰ ਪੂਰਾ ਵਧੀਆ।
ਆਹ ਦੇਖੋ ਜੀ, ਆਹ ਹਾਫ ਬਾਜੂ ਸ਼ਰਟਾਂ ਨੇ ਵੀਰੇ ਇੱਕ ਕੁਆਂਟਲ ਵਾਲੇ ਬੰਦਿਆਂ ਵਾਸਤੇ, 3 4 5 ਹੈ ਸਪੈਸ਼ਲ, ਕਿਤੇ ਨਹੀਂ ਮਿਲਦੇ ਇੰਨੇ ਵੱਡੇ ਸਾਈਜ਼, ਵੱਡੇ ਸਾਈਜ਼ ਦੀਆਂ ਸ਼ਰਟਾਂ ਨਹੀਂ ਮਿਲਦੀਆਂ ਬਾਈ, 1000 ਦੀਆਂ ਤਿੰਨ ਦੇ ਰਹੇ।
ਆ ਜੋ ਬਾਈ, ਐਡੀ ਸ਼ਰਟ ਤਾਂ ਕਿਤੋਂ ਮਿਲਦੀ ਵੀ ਨਹੀਂ, ਸਿਰਫ ਬਾਈ ਹੋਰੀ ਦੇਣਗੇ 1000 ਦੇ ਤਿੰਨ।
ਆ ਲਓ ਜੀ, ਨਵੀਆਂ ਹੋਣਗੀਆਂ, 1000 ਰੁਪਏ ਦੀਆਂ ਤਿੰਨ ਦਵਾਂਗੇ ਬਾਈ, ਸਮਾਈ ਦੇ ਰੇਟ 'ਚ, ਸਮਾਈ ਦੇ ਰੇਟ 'ਚ ਦਵਾਂਗੇ ਵੀਰੇ, ਜਮਾ ਜਿਹੜੀ ਸਮਾਈ ਹੈਗੀ ਆ। ਬਾਕੀ ਦਵਾ
ਵੀਡੀਓ ਕਰ ਦਿਓ ਸ਼ੇਅਰ ਬਾਈ, ਸ਼ੇਅਰ ਕਰਨ ਵਾਲ ਨੂੰ ਬਾਈ ਹੋਰੀ ਜਿਹੜਾ 2000 ਦੀ ਸ਼ਾਪਿੰਗ ਕਰੂਗਾ ਕੀ ਫ੍ਰੀ?
ਟੀ-ਸ਼ਰਟ ਫ੍ਰੀ ਦਵਾਂਗੇ ਬਾਈ, ਦੱਬ ਕੇ ਸ਼ੇਅਰ ਕਰ ਦਿਓ।
ਟੀ-ਸ਼ਰਟ ਫ੍ਰੀ।
ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਕਰ ਦਿਓ ਸ਼ੇਅਰ ਬਾਈ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਆਨਲਾਈਨ ਘਰੇ ਬੈਠੇ ਵੀ ਕੱਪੜੇ ਮੰਗਵਾ ਸਕਦੇ ਹੋ।
ਧੰਨਵਾਦ ਜੀ।
ਤੇ ਬਾਈ ਹੋਰਾਂ ਦਾ ਪੇਜ ਪਿਆ ਮੈਂਸ਼ਨ ਤੇ ਸਕਰੀਨਸ਼ਾਟ ਪਾਇਆ ਹੈਗਾ, ਇਹਨੂੰ ਫੋਲੋ ਕਰ ਲਿਓ। ਇਹਦੇ ਤੇ ਸਾਰੇ ਤਰ੍ਹਾਂ ਦੇ ਕੱਪੜੇ ਜਿਹੜੇ ਨਾਲ ਵੀ ਆਉਂਦੇ ਆ, ਉਹ ਵੀਡੀਓ ਪਾ ਪਾ ਦਿਖਾਉਂਦੇ ਰਹਿੰਦੇ ਆ, ਉੱਥੋਂ ਤੁਸੀਂ ਕੱਪੜਾ ਆਨਲਾਈਨ ਵੀ ਮੰਗਵਾ ਸਕਦੇ ਹੋ। ਧੰਨਵਾਦ ਜੀ।